ਹਾਂਜੀ, ਤੁਸੀਂ ਆਹ ਸਾਰੀਆਂ ਚੀਜ਼ਾਂ ਨਾਲ ਨਾ ਚਾਹ ਦਾ ਜਿਹੜਾ ਮਸਾਲਾ ਉਹ ਤਿਆਰ ਕਰਨਾ। ਜਿਹੜੀ ਤੁਹਾਡੀ ਚਾਹ ਹੈ, ਮਸਾਲੇ ਨਾਲ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਤੁਸੀਂ ਪੀਓਗੇ ਤੇ ਪੀ ਕੇ ਹੈਰਾਨ ਹੋ ਜਾਓਗੇ ਵੀ ਇੰਨੀ ਟੇਸਟੀ ਚਾਹ। ਇਹਦੇ 'ਚ ਤੁਸੀਂ ਕਰਨਾ ਕੀ ਹੈ? ਤੇਜ਼ ਪੱਤਰ ਚਾਹੀਦਾ, ਕਾਲੀਆਂ ਮਿਰਚਾਂ ਚਾਹੀਦੀਆਂ ਨੇ, ਇਲਾਇਚੀਆਂ ਚਾਹੀਦੀਆਂ, ਲੌਂਗ ਚਾਹੀਦੇ ਨੇ, ਮੁਲੱਠੀ ਚਾਹੀਦੀ ਹੈ, ਚੱਕਰ ਫੁੱਲ ਚਾਹੀਦੇ ਨੇ ਤੇ ਗੁਲਾਬ ਦੀਆਂ ਪੱਤੀਆਂ, ਪੁਦੀਨਾ ਤੇ ਸੁੱਕਾ ਹੋਇਆ ਜਿਹੜਾ ਹੈਗਾ ਆਪਣਾ ਸੁੰਢ, ਉਹ ਚਾਹੀਦਾ ਤੇ ਦੋ ਹੈਗੇ ਨੇ ਜਿਹੜੇ ਉਹ ਤੁਹਾਨੂੰ ਜੈਫਲ ਚਾਹੀਦੇ ਨੇ। ਤੇ ਕਰਨਾ ਕੀ ਹੈ ਤੁਸੀਂ ਨੇ? ਇਹਨੂੰ ਸਾਰੀਆਂ ਚੀਜ਼ਾਂ ਨੂੰ ਇੱਕ ਮਿਕਸੀ ਦੇ ਝਾਰ 'ਚ ਪਾ ਲਓ। ਉਸ ਤੋਂ ਬਾਅਦ ਤੁਸੀਂ ਇਹਦਾ ਜਿਹੜਾ ਹੈਗਾ ਥੋੜ੍ਹਾ ਬਰੀਕ, ਥੋੜ੍ਹਾ ਦਰਦਰਾ, ਜ਼ਿਆਦਾ ਬਰੀਕ ਨਹੀਂ, ਪਾਊਡਰ ਹੈ ਜਿਹੜਾ ਉਹ ਤਿਆਰ ਕਰ ਲਓ। ਜੋ ਤੁਹਾਡਾ ਇਹ ਵਾਲਾ ਪਾਊਡਰ ਹੈ ਜਿਹੜਾ ਤਿਆਰ ਹੋ ਗਿਆ, ਇਹ ਹੈਗਾ ਚਾਹ ਦਾ ਮਸਾਲਾ। ਤੇ ਤੁਸੀਂ ਇਹਨੂੰ ਉਬਲਦੀ ਹੋਈ ਚਾਹ ਦੇ ਵਿੱਚ, ਜਿੰਨੀ ਤੁਹਾਡੀ ਚਾਹ ਹੈ ਉਹਦੇ ਮੁਤਾਬਕ ਤੁਸੀਂ ਵੱਧ ਘੱਟ ਪਾ ਸਕਦੇ ਹੋ, ਤੇ ਪੂਰੀ ਚੰਗੀ ਤਰ੍ਹਾਂ ਨਾਲ ਇਹਨੂੰ ਉਬਾਲ ਲਓ। ਜਦੋਂ ਤੁਹਾਡੀ ਚਾਹ ਜਿਹੜੀ ਚੰਗੀ ਤਰ੍ਹਾਂ ਨਾਲ ਉਬਲ ਜੇ, ਉਸ ਤੋਂ ਬਾਅਦ ਇਹਦੇ 'ਚ ਤੁਸੀਂ ਦੁੱਧ ਐਡ ਕਰ ਦਿਓ। ਦੁੱਧ ਪਾ ਕੇ ਤੁਸੀਂ ਇਹਨੂੰ ਥੋੜ੍ਹੇ ਟਾਈਮ ਲਈ ਚੰਗੀ ਤਰ੍ਹਾਂ ਨਾਲ ਪਕਾ ਲਓ, ਜਿਵੇਂ ਆਪਣੀ ਚਾਹ ਹੈ ਜਿਹੜੀ ਉਹ ਪੂਰੀ ਰਿੱਝ ਰਿੱਝ ਕੇ ਗਾੜ੍ਹੀ ਹੋ ਜੇ। ਤੇ ਫਿਰ ਇਹ ਜਿਹੜੀ ਚਾਹ ਹੈ ਤੁਹਾਡੇ ਪੀਣ ਲਈ ਤਿਆਰ ਹੋ ਗਈ ਹੈ ਤੇ ਇਹਦਾ ਟੇਸਟ ਇੰਨਾ ਜ਼ਿਆਦਾ ਜ਼ਬਰਦਸਤ ਹੁੰਦਾ, ਤੁਸੀਂ।